ਬਹੁਤ ਭਾਰ ਆ ਸੀ ਕਲਾਨੌਰ ਵਾਲਿਆਂ ਦਾ।
ਕਰਨਾ ਚਾਹੀਦਾ। ਚੀਕਾਂ ਕਢਾਈਆਂ ਜੀ, ਚੀਕਾਂ ਕਢਾਈਆਂ।
ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੀ ਵਿਧਾਨ ਸਭਾ ਜਿਮਨੀ ਚੋਣ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਕੇ ਵਿਧਾਇਕ ਬਣੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਅੱਜ ਕਲਾਨੌਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਪਹੁੰਚ ਕੇ ਦੁਕਾਨਦਾਰਾਂ, ਸਪੋਰਟਰਾਂ ਅਤੇ ਵੋਟਰਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਅਤੇ ਲੋਕਾਂ ਵੱਲੋਂ ਜੋ ਚੋਣਾਂ ਵਿੱਚ ਮੇਰਾ ਸਮਰਥਨ ਕਰਕੇ ਮੇਰੀ ਜਿੱਤ ਵਿੱਚ ਅਹਿਮ ਰੋਲ ਅਦਾ ਕੀਤਾ ਹੈ, ਦੇ ਲਈ ਮੈਂ ਹਮੇਸ਼ਾ ਉਹਨਾਂ ਦਾ ਕਰਜ਼ਦਾਰ ਰਹਾਂਗਾ। ਉਹਨਾਂ ਨੇ ਕਿਹਾ ਕਿ ਵੋਟਰਾਂ ਵੱਲੋਂ ਮੇਰੇ ਉੱਪਰ ਕੀਤਾ ਯਕੀਨ ਮੈਂ ਕਦੇ ਵੀ ਨਹੀਂ ਤੋੜਾਂਗਾ ਅਤੇ ਹਲਕੇ ਦਾ ਵਿਕਾਸ ਅਤੇ ਸਾਰੀ ਸੁਵਿਧਾਵਾਂ ਪਹਿਲ ਦੇ ਆਧਾਰ ਤੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਕਲਾਨੌਰ ਦੇ ਦੁਕਾਨਦਾਰਾਂ ਅਤੇ ਸਮਰਥਕਾਂ ਵੱਲੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਗਲ ਵਿੱਚ ਹਾਰ ਅਤੇ ਸਰੋਪੇ ਭੇਂਟ ਕਰਕੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਸਰਪੰਚ ਕਲਾਨੌਰ ਸ਼੍ਰੀ ਓਮ ਪ੍ਰਕਾਸ਼ ਲੋਤਰਾ, ਇੰਦਰਜੀਤ ਬਾਰਲ, ਹਰਦੀਪ ਸਿੰਘ ਮਠਾਰੂ, ਸਰਪੰਚ ਜਸਵੀਰ ਸਿੰਘ ਵਡਾਲਾ ਬਾਂਗਰ, ਸਾਬਕਾ ਉਪ ਚੇਅਰਮੈਨ ਮਾਰਕੀਟ ਕਮੇਟੀ ਬਲਰਾਜ ਸਿੰਘ ਗੁਰਾਇਆ, ਚੰਚਲ ਕੁਮਾਰ, ਹਰਪ੍ਰੀਤ ਸਿੰਘ ਰਾਜੂ, ਸੋਹਣ ਲਾਲ, ਮੁਕੇਸ਼ ਕੁਮਾਰ, ਰਾਜ ਕੁਮਾਰ, ਜਤਿੰਦਰ ਕੁਮਾਰ ਗੋਰਾ, ਕੁਲਵਿੰਦਰ ਸਿੰਘ, ਹੈਪੀ ਡੇਰੀਵਾਲ, ਰਿੰਕੂ ਅਗਰਵਾਲ, ਅਸ਼ਵਨੀ ਜੋਗੀ ਤੋਂ ਇਲਾਵਾ ਹੋਰ ਵੀ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਹਾਜ਼ਰ ਸਨ।
ਦੇਖੋ, ਪਿਛਲੇ ਦਿਨੀਂ ਜਿਹੜੀ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਦੀ ਹੋ ਕੇ ਹਟੀ ਹੈ, ਉਹਦੇ 'ਚ ਬੜੀ ਵੱਡੀ ਪੱਧਰ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਸੰਦ ਕੀਤਾ ਹੈ ਔਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਮੈਨੂੰ ਪਾਰਟੀ ਨੇ ਬਣਾਇਆ ਸੀ। ਮੈਨੂੰ ਬੜੀ ਵੱਡੀ ਪੱਧਰ ਤੇ ਜਿਹੜੀ ਜਿੱਤ ਦਵਾਈ ਹੈ, ਉਹਦੇ ਵਿੱਚ ਕਲਾਨੌਰ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਜਿੰਨਾ ਕਲਾਨੌਰ ਵਾਲਿਆਂ ਮੇਰੀ ਇੱਜ਼ਤ ਰੱਖੀ ਹੈ, ਮੈਂ ਹਮੇਸ਼ਾ ਹੀ ਕਲਾਨੌਰ ਵਾਲਿਆਂ ਦਾ ਰਿਣੀ ਰਹੂੰਗਾ। ਇਹ ਤਾਂ ਇੱਕ ਧੰਨਵਾਦੀ ਦੌਰਾ ਹੈ ਕਿ ਮੈਂ ਧੰਨਵਾਦ ਮੇਰਾ ਫਰਜ਼ ਬਣਦਾ ਕਰਨਾ ਹੈ। ਬਾਕੀ ਕਰਜ਼ ਬਹੁਤ ਜ਼ਿਆਦਾ ਸਿਰ ਤੇ ਹੈ ਕਲਾਨੌਰ ਵਾਲਿਆਂ ਦਾ। ਕੋਸ਼ਿਸ਼ ਕਰਾਂਗਾ ਕਿ ਇਹ ਕਰਜ਼ ਨੂੰ ਉਤਾਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗਾ।
13 ਕਰੋੜ ਦੇ ਟੈਂਡਰ ਜਿਹੜੇ ਨੇ, ਉਹਨਾਂ ਬਾਰੇ ਵੀ
ਪੰਚਾਇਤ ਦੀ ਇਲੈਕਸ਼ਨ ਐਤਕਾਂ ਕਰਾਓਗੇ ਕਿ ਜਾਂ?
ਬਿਲਕੁਲ ਜੀ, ਮੈਂ ਥੋੜੇ ਸਮੇਂ 'ਚ ਹੀ ਜਿਹੜੀ ਵਾਰਡਬੰਦੀ ਕਰਾਉਣ ਜਾ ਰਿਹਾ ਕਲਾਨੌਰ ਦੀ। ਵਾਰਡਬੰਦੀ ਵੀ ਹੋਏਗੀ, ਇੱਥੇ ਇਲੈਕਸ਼ਨ ਵੀ ਹੋਏਗੀ। ਲਗਭਗ 13 ਕਰੋੜ ਰੁਪਏ ਦੇ ਟੈਂਡਰ ਜਿਹੜੇ ਹੋ ਚੁੱਕੇ ਨੇ ਕਲਾਨੌਰ ਤੇ, ਜਿਹਦੇ ਵਿੱਚ ਮੈਂ ਚਾਰ ਪੰਜ ਦਾ ਉਦਘਾਟਨ ਕਰਕੇ ਜਿਹੜੇ ਕੰਮ ਕੰਪਲੀਟ ਵੀ ਹੋ ਚੁੱਕੇ ਨੇ। ਬਾਕੀ ਅਗਲੇ ਹਫਤੇ ਮੈਂ ਸਾਰੇ ਨੀਂਹ ਪੱਥਰ ਜਿਹੜੇ ਰੱਖ ਕੇ ਕਲਾਨੌਰ ਦੇ ਟੋਟਲ ਕੰਮ ਜਿਹੜੇ ਸ਼ੁਰੂ ਕਰਾ ਦੇਣੇ।